ਲੋਕ ਇਸ ਕਰਕੇ ਲਿਆਏ ਸੀ ਵੀ ਇਹ ਇੱਕ ਤਾਂ ਬਸੰਤੀ ਰੰਗ ਦੀ ਪੱਗ ਬੰਨ੍ਹਦਾ, ਇੱਕ ਲੋਕਾਂ ਨੂੰ ਇਹ ਸੱਚਾ ਸੁੱਚਾ ਤੇ ਇਮਾਨਦਾਰ ਇਨਸਾਨ ਲੱਗਦਾ ਸੀ, ਪਰ ਸਾਰੇ ਦਾ ਸਾਰਾ ਉਲਟ ਹੋ ਗਿਆ। ਪਹਿਲਾਂ ਦੀ ਗੱਲ, ਜਦੋਂ ਬਾਦਲ ਸਾਹਿਬ ਵੱਡੇ, ਉਦੋਂ ਲੋਕ ਡਰਦੇ ਸੀ ਆਹ ਚਿੱਟੀ ਦਾੜ੍ਹੀ ਤੋਂ, ਆਹ ਕਾਲੀ ਪੱਗ ਤੋਂ। ਅਗਲਾ ਕਹਿੰਦਾ ਹੋ ਸਕਦਾ ਵੀ ਇਹਦੀ ਬਾਦਲ ਸਾਹਿਬ ਨਾਲ ਪੱਗ ਨਾ ਪਟਾਈ ਹੋਵੇ, ਵੀ ਜੇ ਇਹਨੂੰ ਬੁੜੇ ਨੂੰ ਕੁਛ ਕਹਿਤਾ ਨਾ ਤੇ ਵੀ ਸਾਡੀ ਕਿਤੇ ਮੰਜੀ ਨਾ ਠੋਕੀ ਜਾਵੇ।
ਭਗਵੰਤ ਮਾਨ ਤਾਂ ਕਹਿੰਦਾ ਜੀ ਉਹ ਤਾਂ ਵੱਡੇ ਮਗਰਮੱਛ ਸੀ, ਉਹਨਾਂ ਨੇ ਬੇਅਦਬੀਆਂ ਕਰਾਈਆਂ, ਚਿੱਟੇ ਵੇਚੇ ਨੇ, ਉਹਨਾਂ ਨੂੰ ਕੋਈ ਸਰਕਾਰ ਹੱਥ ਨਹੀਂ ਸੀ ਪਾਉਂਦੀ, ਵੀ ਮੈਂ ਵੱਡੇ ਮਗਰਮੱਛਾਂ ਨੂੰ ਘਰੋਂ ਕੱਢ ਕੇ ਜੇਲ੍ਹਾਂ 'ਚ ਵਾੜਿਆ ਹੋਇਆ।
ਭੌਂਕਣ ਦੀ ਆਜ਼ਾਦੀ ਨਹੀਂ ਦੁਬਈ 'ਚ, ਇੱਥੇ ਭਾਰਤ ਵਿੱਚ ਭੌਂਕਣ ਦੀ ਆਜ਼ਾਦੀ ਆ। ਇੱਥੇ ਜਿਹਦਾ ਜੀ ਕਰਦਾ ਭੌਂਕੀ ਜਾਂਦੇ ਨੇ, ਜਿਹਦਾ ਜੀ ਕਰਦਾ ਭੌਂਕੀ ਜਾਂਦੇ ਨੇ, ਪੱਲੇ ਕਿਸੇ ਦੇ ਕੁਛ ਪਾਉਂਦੇ ਨਹੀਂ। ਉਹ ਸਿਹਤ ਬੀਮਾ ਦਸ ਲੱਖ, ਦਵਾਈ ਅੰਦਰੋਂ ਮਿਲਦੀ ਨਹੀਂ, ਦਸ ਲੱਖ ਬੀਮਾ। ਕਿਉਂ ਯਾਰ ਲੋਕਾਂ ਨੂੰ ਝੂਠ ਬੋਲਦੇ ਹੋ?
ਬਈ ਸੀਬੀਆਈ ਨੇ ਫੜਿਆ, ਜੇ ਕੰਪਲੇਂਟ ਹੋਈ ਆ, ਅਸੀਂ ਮਗਰਮੱਛ ਨੂੰ ਹੱਥ ਪਾਇਆ, ਚਾਹੇ ਉਹ ਡੀਆਈਜੀ ਆ, ਚਾਹੇ ਉਹ ਐਸਐਸਪੀ ਹੋਵੇ, ਚਾਹੇ ਕੋਈ ਵੀ ਪੁਲਿਸ ਵਾਲਾ ਮੁਲਾਜ਼ਮ ਹੋਵੇ, ਵੀ ਬਖਸ਼ਿਆ ਨਹੀਂ ਜਾਊਗਾ।
ਉਹ ਆਜੂਗਾ, ਮਹੀਨੇ ਨੂੰ ਆਜੂ, ਦੋ ਨੂੰ ਆਜੂ, ਤਿੰਨ ਨੂੰ ਆਜੂ, ਜਦੋਂ ਆਜੂ ਬਾਹਰ ਆਜੂ। ਸਵਾਲ ਤਾਂ ਇਹ ਆ ਵੀ ਪੁੱਠਾ ਲਟਕਾਇਆ ਹੋਵੇ ਲੋਕਾਂ ਦੇ ਸਾਹਮਣੇ।
ਮੈਂ ਹਰਦੀਪ ਸੋਖੀ, ਤੁਸੀਂ ਜੁੜ ਚੁੱਕੇ ਹੋ S M Z News ਦੇ ਨਾਲ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਜਿਹੜੀ ਪੰਜਾਬ ਸਰਕਾਰ ਆ, ਬੜੀਆਂ ਉਮੀਦਾਂ ਦੇ ਨਾਲ ਲੋਕ ਲੈ ਕੇ ਆਏ ਸੀ ਸਰਕਾਰ ਨੂੰ, ਕਿ ਸਰਕਾਰ ਤੋਂ ਉਮੀਦਾਂ ਸੀ ਕਿ ਪੰਜਾਬ ਸਰਕਾਰ ਆਊਗੀ, ਭਗਵੰਤ ਮਾਨ ਦੀ ਸਰਕਾਰ, ਜਿਹੜੀ ਕਿ ਵੱਡੇ ਵੱਡੇ ਵਾਅਦੇ ਕਰਦੀ ਸੀ ਕਿ ਅਸੀਂ ਜਿਹੜੇ ਲੋਕ ਨੇ ਉਹ ਖੱਜਲ ਖਵਾਰ ਨਹੀਂ ਹੋਣਗੇ, ਧਰਨੇ ਨਹੀਂ ਲੱਗਣਗੇ, ਵੀ ਬੱਚੇ ਕਹਿ ਲਓ ਜਾਂ ਬਜ਼ੁਰਗ ਕਹਿ ਲਓ, ਵੀ ਉਹ ਘਰਾਂ ਦੇ ਵਿੱਚ ਟਿਕ ਕੇ ਬੈਠਣਗੇ, ਵੀ ਸਾਡੇ ਅਗੇਂਸਟ ਕੋਈ ਆਵਾਜ਼ ਨਹੀਂ ਉੱਠੂਗੀ। ਅੱਜ ਇਹਨਾਂ ਮੁੱਦਿਆਂ ਤੇ ਮੇਰੇ ਨਾਲ ਮੌਜੂਦ ਨੇ ਲੁਧਿਆਣਾ ਦੇ ਸਮਾਜ ਸੇਵੀ ਮਾਲੜਾ ਸਾਹਿਬ। ਜਾਣ ਲੈਂਦੇ ਹਾਂ ਇਹਨਾਂ ਦੀ ਕੀ ਰਾਏ ਹੈ। ਮਾਲੜਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਸਭ ਤੋਂ ਪਹਿਲਾਂ ਤੁਹਾਡੇ S M Z News ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਬੋਲ ਲੈਣੇ ਆ, ਜਿਨ੍ਹਾਂ ਨੇ ਸਾਡੇ ਬੋਲ ਲੈਣੇ ਆ ਤੇ ਬੋਲ ਲੈ ਕੇ ਲੋਕਾਂ ਦੇ ਰੂਬਰੂ ਕਰਨੇ ਆ।
ਜੀ।
ਹਾਂਜੀ।
ਮਾਲੜਾ ਸਾਹਿਬ, ਲੱਗਦਾ ਕਿ ਵੀ ਚਾਰ ਸਾਲ ਟੱਪ ਚੁੱਕੇ ਨੇ, ਸਤਾਈ ਆਉਣ ਵਾਲਾ, ਬਈ ਭਗਵੰਤ ਮਾਨ ਸਰਕਾਰ ਕਿਤੇ ਨਾ ਕਿਤੇ ਦੁਬਾਰਾ ਆਊ?
ਲੋਕ ਪਹਿਲਾਂ ਵੀ, ਜੇ ਕਹਿਣ ਤੋਂ ਗੁਰੇਜ਼ ਨਾ ਕਰੀਏ, ਲੋਕ ਇਸ ਕਰਕੇ ਲਿਆਏ ਸੀ ਵੀ ਇਹ ਇੱਕ ਤਾਂ ਬਸੰਤੀ ਰੰਗ ਦੀ ਪੱਗ ਬੰਨ੍ਹਦਾ ਤੇ ਬਸੰਤੀ ਰੰਗ ਦੀ ਪੱਗ ਬੰਨ੍ਹਦਾ, ਇੱਕ ਲੋਕਾਂ ਨੂੰ ਇਹ ਸੱਚਾ ਸੁੱਚਾ ਤੇ ਇਮਾਨਦਾਰ ਇਨਸਾਨ ਲੱਗਦਾ ਸੀ, ਪਰ ਸਾਰੇ ਦਾ ਸਾਰਾ ਉਲਟ ਹੋ ਗਿਆ।
ਜੀ,
ਇਹ ਨਹੀਂ ਪਤਾ ਵੀ ਇਹਦਾ ਦਿਮਾਗ ਉਹ ਜਿਹੜਾ ਉਹਨਾਂ ਨੇ ਮਤਲਬ ਬੌਸ ਕਰਤਾ ਵੀ ਉੱਪਰ ਵਾਲਿਆਂ ਨੇ, ਤੇ ਮਤਲਬ ਉਹ ਗੱਲ ਹੈ ਨਹੀਂ ਗੀ। ਅਸਲ ਵਿੱਚ ਸਰਕਾਰ ਨਾਂ ਦੀ ਗੱਲ ਹੈ ਹੀ ਨਹੀਂ। ਪਹਿਲਾਂ ਦੀ ਗੱਲ, ਜਦੋਂ ਬਾਦਲ ਸਾਹਿਬ ਵੱਡੇ, ਉਦੋਂ ਲੋਕ ਡਰਦੇ ਸੀ ਆ ਚਿੱਟੀ ਦਾੜੀ ਤੋਂ, ਆ ਕਾਲੀ ਪੱਗ ਤੋਂ। ਅਗਲਾ ਕਹਿੰਦਾ ਹੋ ਸਕਦਾ ਵੀ ਇਹਦੀ ਬਾਦਲ ਸਾਹਿਬ ਨਾਲ ਪੱਗ ਨਾ ਪਟਾਈ ਹੋਵੇ, ਵੀ ਜੇ ਇਹਨੂੰ ਬੁੜੇ ਨੂੰ ਕੁਛ ਕਹਿਤਾ ਨਾ ਤੇ ਵੀ ਸਾਡੀ ਕਿਤੇ ਮੰਜੀ ਨਾ ਠੋਕੀ ਜਾਵੇ, ਤੇ ਜਾਂ ਫਿਰ ਉਹ ਕੈਪਟਨ ਸਾਹਿਬ ਬਈ ਇਹ ਉਹਦੇ ਨਾਲ ਕਿਤੇ ਇੱਧਰੋਂ ਉੱਧਰੋਂ ਦੂਰੋਂ ਨੇੜਿਓਂ ਕਿਤੇ ਯਾਰੀ ਨਾ ਹੋਵੇ। ਬੇਸ਼ੱਕ ਦੀ ਉਹ ਚੰਗੇ ਚੰਗੇ ਕਹਿੰਦੇ ਕਹਾਉਂਦਿਆਂ ਨੂੰ ਐਮ ਐਲ ਏ ਸਾਹਿਬਾਂ ਨੂੰ ਮਿਲਦਾ ਨਹੀਂ ਸੀ, ਪਰ ਫੇਰ ਵੀ ਲੋਕਾਂ ਨੂੰ ਡਰ ਸੀ ਵੀ ਕਿਤੇ ਕੈਪਟਨ ਸਾਹਿਬ ਨਾਲ ਯਾਰੀ ਨਾ ਹੋਵੇ। ਜਦੋਂ
ਮਾਲੜਾ ਸਾਹਿਬ, ਲੱਗਦਾ ਤੁਹਾਨੂੰ ਕਿ ਭਗਵੰਤ ਮਾਨ ਤਾਂ ਕਹਿੰਦਾ ਜੀ ਉਹ ਤਾਂ ਵੱਡੇ ਮਗਰਮੱਛ ਸੀ, ਉਹਨਾਂ ਨੇ ਬੇਅਦਬੀਆਂ ਕਰਾਈਆਂ, ਚਿੱਟੇ ਵੇਚੇ ਨੇ, ਉਹਨਾਂ ਨੂੰ ਕੋਈ ਸਰਕਾਰ ਹੱਥ ਨਹੀਂ ਸੀ ਪਾਉਂਦੀ, ਵੀ ਮੈਂ ਵੱਡੇ ਮਗਰਮੱਛਾਂ ਨੂੰ ਘਰੋਂ ਕੱਢ ਕੇ ਜੇਲ੍ਹਾਂ 'ਚ ਵਾੜਿਆ ਹੋਇਆ।
ਹਾਂ, ਕਿਆ ਬਾਤ ਆ, ਸਲੂਟ ਆ, ਸਲੂਟ ਆ।
ਦੇਖੋ, ਇਹ ਭਗਵੰਤ ਮਾਨ ਜੀ ਦਾ ਕਹਿਣਾ ਵੀ ਮਜੀਠੀਆ ਸਾਹਿਬ ਨੂੰ ਕੋਈ ਹੱਥ ਨਹੀਂ ਸੀ ਲਾਉਂਦਾ।
ਛੋਟੇ, ਤੇਰੀ ਉਮਰ ਛੋਟੀ ਆ, ਉਮਰ ਛੋਟੀ ਆ, ਜਿਉਂਦਾ ਰਹਿ।
ਜੀ
ਸਵਾਲ ਬਹੁਤ ਵੱਡਾ ਕਰਤਾ, ਉਹਦਾ ਫਾਇਦਾ ਕੀ? ਤਰੀਕਾਂ ਤੇ ਤਰੀਕਾਂ ਪਈ ਜਾਣੀਆਂ, ਉਹ ਕੋਈ ਇੱਕ ਨਿੱਜੀ ਪੱਤਰਕਾ ਉਹਦਾ ਪੇਜ ਭਰੀ ਜਾਣੇ, ਉਹਦਾ ਕੋਈ ਫਾਇਦਾ ਨਹੀਂ। ਇੱਕ ਦਿਨ ਉਸੇ ਨਿੱਜੀ ਪੱਤਰਕਾ ਤੇ ਆਇਆ ਕੈਪਟਨ ਸਾਹਿਬ ਦਾ ਬਿਆਨ, ਅਸੀਂ ਪੜ੍ਹਿਆ ਉਸੇ ਨਿੱਜੀ ਪੱਤਰਕਾ ਤੇ। ਉਹ ਕਹਿੰਦੇ ਵੀ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਮੈਂ ਪੰਜਾਬ ਦਾ ਮੁੱਖ ਮੰਤਰੀ ਸੀ, ਉਦੋਂ ਇੱਕ ਲੱਖ ਨਸ਼ਾ ਤਸਕਰ ਮੈਂ ਅੰਦਰ ਜੇਲ੍ਹਾਂ 'ਚ ਠੋਕੇ, ਇੱਕ ਲੱਖ ਨਸ਼ਾ ਤਸਕਰ ਜੇਲ੍ਹਾਂ 'ਚ ਠੋਕੇ।
ਜੀ ਜੀ
ਇਹਦਾ ਮਤਲਬ ਦੋ ਦੋ ਹਜ਼ਾਰ ਦੋ, ਤੇਈ ਸਾਲ ਉੱਪਰ ਚਲੇ ਗਏ। ਤੇਈ ਸਾਲਾਂ ਦੇ ਵਿੱਚ ਕਰੋੜਾਂ, ਅਰਬਾਂ, ਖਰਬਾਂ, ਅਰਬਾਂ, ਖਰਬਾਂ ਨਸ਼ਾ ਤਸਕਰ ਪੈਦਾ ਹੋ ਗਏ।
ਜੀ
ਦੁਨੀਆ ਦੀ ਤਾਕਤ ਨਹੀਂ, ਦੁਨੀਆ ਦੀ ਤਾਕਤ ਨਹੀਂ ਵੀ ਨਸ਼ਾ ਤਸਕਰਾਂ ਨੂੰ ਕੋਈ ਖਤਮ ਕਰ ਦੂਗਾ। ਹਾਂ, ਇੱਕ ਸਾਡੇ ਕੋਲ ਵੀਡੀਓ ਆਈ, ਦੁਬਈ ਤੋਂ ਆ ਗਿਆ ਉਹ ਭਾਰਤ ਨੇ ਵੀ ਕਿ ਤੂੰ ਯਾਰ ਇੰਨਾ ਸੋਹਣਾ ਵਧੀਆ ਇਲਾਕਾ ਛੱਡ ਕੇ ਇੰਨਾ ਤੂੰ ਸੋਹਣਾ ਇੱਥੇ ਕਿਉਂ ਆਇਆ?
ਜੀ
ਉਹ ਕਹਿੰਦਾ ਇੱਥੇ ਨਾ ਵੀ ਉੱਥੇ ਭੌਂਕਣ ਦੀ ਆਜ਼ਾਦੀ ਨਹੀਂ ਦੁਬਈ 'ਚ, ਇੱਥੇ ਭਾਰਤ ਵਿੱਚ ਭੌਂਕਣ ਦੀ ਆਜ਼ਾਦੀ ਹੈ, ਭੌਂਕਣ ਦੀ ਆਜ਼ਾਦੀ ਆ। ਇੱਥੇ ਜਿਹਦਾ ਜੀ ਕਰਦਾ ਭੌਂਕੀ ਜਾਂਦੇ ਨੇ, ਜਿਹਦਾ ਜੀ ਕਰਦਾ ਭੌਂਕੀ ਜਾਂਦੇ ਨੇ, ਪੱਲੇ ਕਿਸੇ ਦੇ ਕੁਛ ਪਾਉਂਦੇ ਨਹੀਂ। ਕੋਈ ਕਹਿੰਦਾ ਮੈਂ ਇੱਕ ਆਹ ਆਹ ਕੇਜਰੀਵਾਲ ਸਾਹਿਬ ਜਦੋਂ ਹਨਾ ਬਾਈ ਦੇ ਵਿੱਚ ਆਉਣਾ ਸੀ, ਸਾਡੇ ਕੋਲੇ ਹਨਾ ਫੋਨ ਤਿੰਨ ਵਾਰੀ ਕੇਜਰੀਵਾਲ ਸਾਹਿਬ ਦਾ ਆਉਂਦਾ ਸੀ, ਮਾਲੜਾ ਸਾਹਿਬ ਤੇ ਆਪਾਂ ਰੰਗਲਾ ਪੰਜਾਬ ਬਣਾਉਣਾ, ਆਪਾਂ ਨਸ਼ਾ ਤਸਕਰਾ ਇੱਥੇ ਨਸ਼ਾ ਮੁਕਤ ਕਰਾਉਣਾ ਪੰਜਾਬ ਨੂੰ, ਤੇ ਦੱਸੋ ਨਸ਼ਾ ਮੁਕਤ ਹੋ ਗਿਆ?
ਜੀ
ਉਹ ਜੇ D I G D I G ਹੁਣ ਮੈਂ ਸਾਹਿਬ ਨਹੀਂ ਲਾਉਂਗਾ, ਸਾਹਿਬ ਇਸ ਕਰਕੇ ਨਹੀਂ ਲਾਉਣਾ ਯਾਰ, ਜਿਹਦੇ ਜਿਹਦੇ ਘਰੋਂ ਜਿਹਦੇ ਘਰੋਂ ਕਰੋੜਾਂ ਰੁਪਈਆ ਮਿਲੇ ਤੇ ਸੋਨਾ ਕਿਲੋਆਂ ਦੇ ਹਿਸਾਬ ਮਿਲੇ ਯਾਰ, ਉਸ ਉਹ ਉਹਨੂੰ ਉਹਨੂੰ ਹੁੰਦਾ ਤਾਂ ਸ਼ਖਸ ਵੀ ਬੰਦਾ ਹੀ ਆ ਤੇ ਜਿਹਨੂੰ ਸਾਹਿਬ ਕਹਿਣਾ ਉਹ ਵੀ ਬੰਦਾ ਹੀ ਹੁੰਦਾ, ਪਰ ਅਸੀਂ ਸਾਹਿਬ ਨਹੀਂ ਕਹਾਂਗੇ ਵੀ ਯਾਰ ਤੂੰ ਮੇਨ ਹੋ ਕੇ ਵੀ ਯਾਰ ਤੈਂ ਗਰੀਬ ਲੋਕਾਂ ਦੀ ਸੁਰੱਖਿਆ ਕਰਨੀ ਆ।
ਜੀ ਜੀ ਦੇਖੋ, ਭਗਵੰਤ ਮਾਨ ਜੀ ਦਾ ਇਹ ਕਹਿਣਾ ਕਿ ਉਹ ਸਾਡੀ ਸਰਕਾਰ ਨੇ ਫੜੇ ਆ, ਬਈ ਸੀਬੀਆਈ ਨੇ ਫੜਿਆ, ਜੇ ਕੰਪਲੇਂਟ ਹੋਈ ਆ ਅਸੀਂ ਮਗਰਮੱਛ ਨੂੰ ਹੱਥ ਪਾਇਆ, ਚਾਹੇ ਉਹ ਡੀਆਈਜੀ ਆ, ਚਾਹੇ ਉਹ ਐਸਐਸਪੀ ਹੋਵੇ, ਚਾਹੇ ਕੋਈ ਵੀ ਪੁਲਿਸ ਵਾਲਾ ਮੁਲਾਜ਼ਮ ਹੋਵੇ, ਵੀ ਬਖਸ਼ਿਆ ਨਹੀਂ ਜਾਊਗਾ।
ਲੈ ਹੁਣ ਹੁਣ ਅਸੀਂ ਗੱਲ ਕਹਿਣੀ ਆ ਜਿਹੜੀ ਭਗਵੰਤ ਮਾਨ ਦੇ ਬੰਦਿਆਂ ਨੇ ਗੱਲ ਕਹਿਣੀ, ਉਹ ਅਸੀਂ ਆਪਦੇ ਮੂੰਹ ਨਾਲ ਕਹਿ ਦਿੰਦੇ ਆ। ਭਗਵੰਤ ਮਾਨ ਨੂੰ ਪੁੱਛੀਏ ਵੀ ਤੇਰੀ ਸਰਕਾਰ ਨੇ ਫੜ ਲਿਆ ਤੇ ਉਹਨੂੰ ਪੁੱਠਾ ਲਟਕਾਤਾ, ਉਹ ਆਜੂਗਾ ਮਹੀਨੇ ਨੂੰ ਆਜੂ, ਦੋ ਨੂੰ ਆਜੂ, ਤਿੰਨ ਨੂੰ ਆਜੂ, ਜਦੋਂ ਆਜੂ ਬਾਹਰ ਆਜੂ। ਸਵਾਲ ਤਾਂ ਇਹ ਆ ਵੀ ਪੁੱਠਾ ਲਟਕਾਇਆ ਹੋਵੇ ਲੋਕਾਂ ਦੇ ਸਾਹਮਣੇ ਤੇ ਕਾਨੂੰਨ ਵਾਸਤਾ ਕੋਈ ਨਹੀਂ। ਇੱਥੇ ਆ ਸਿਵਲ ਹਸਪਤਾਲ ਦੇ ਵਿੱਚ ਇੱਕ ਕੱਲ ਡਾਕਟਰ ਉੱਠ ਕੇ ਕਹਿੰਦਾ ਨਾ, ਮਤਲਬ ਉਹ ਡਾਕਟਰ ਨੇ ਇਲਾਜ ਕਰਨਾ ਹੁੰਦਾ ਰਾਸ਼ਟਰਪਤੀ ਸਾਹਿਬ ਦਾ, ਰਾਸ਼ਟਰਪਤੀ ਸਾਹਿਬ ਦੇਸ਼ ਦਾ ਰਾਜਾ ਹੁੰਦਾ, ਉਹਦਾ ਇਲਾਜ ਡਾਕਟਰ ਕਰਦਾ।
ਜੀ ਜੀ ਜੀ
ਲੁਧਿਆਣੇ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਸਾਹਿਬ ਰਾਜਾ, ਉਹਦਾ ਇਲਾਜ ਵੀ ਡਾਕਟਰ ਨੇ ਕਰਨਾ। ਜੇ ਡਾਕਟਰ ਉੱਠ ਕੇ ਕੁਰਸੀ ਤੋਂ ਆਪਦੀ ਤੋਂ ਭੌਂਕਣ ਲੱਗ ਜਾਵੇ, ਹੁਣ ਤੁਸੀਂ ਕਹੋਗੇ ਵੀ ਤੂੰ ਯਾਰ ਡਾਕਟਰ ਨੂੰ ਭੌਂਕਣਾ ਦੱਸਦਾ, ਭੌਂਕਣਾ ਇਉਂ ਦੱਸਦਾ, ਕੋਈ ਬੀਬੀ ਉੱਥੇ ਬਾਰ-ਬਾਰ ਕਹੀ ਜਾਵੇ ਵੀ ਇਹ ਦਵਾਈ ਕਦੋਂ ਮਿਲੂ, ਦਵਾਈ ਕਦੋਂ ਮਿਲੂ, ਉਹ ਅੰਦਰ ਇੱਕ ਗੁੰਡਾ ਟਾਈਪ ਬੰਦਾ, ਮਤਲਬ ਉਹ ਕਿਸੇ ਬੁੜੇ ਨੂੰ ਘੂਰੀ ਜਾਵੇ, ਉਹ ਡਾਕਟਰ ਬੋਲਦਾ ਮੈਨੂੰ ਘਰੇ ਲੈ ਜਾਓ। ਵੀ ਹੁਣ ਇੱਥੇ ਗਾਲ ਨਿਕਲਦੀ ਸੀ ਵੀ ਤੈਨੂੰ ਘਰੇ ਲੈ ਜਾ ਕੇ ਜੇ ਤਾਂ ਹੋਵੇ ਉਹ ਜੱਟ ਜ਼ਿਮੀਂਦਾਰ ਵੀ ਤੇਰੇ ਕੋਲੋਂ ਝੋਨਾ ਲਵਾਉਣਾ, ਜਾਂ ਤੇਰੇ ਕੋਲੋਂ ਮੱਝਾਂ ਦੇ ਪੱਠੇ ਪਵਾਉਣੇ ਆ, ਜਾਂ ਮੱਝਾਂ ਨਵਾਉਣੀਆਂ ਨੇ, ਜਾਂ ਮੱਝਾਂ ਦਾ ਗੋਹਾ ਕੂੜਾ ਕਰਾਉਣਾ, ਜਾਂ ਮੱਝਾਂ ਨੂੰ ਸੰਨੀ ਪਾਉਣੀ ਆ, ਵੀ ਤੈਨੂੰ ਸਰਕਾਰ ਨੇ ਡਾਕਟਰ ਦਾ ਨੌਕਰੀ ਦਿੱਤੀ ਹੈ, ਡਾਕਟਰ ਦੀ ਢਾਈ ਤਿੰਨ ਲੱਖ ਰੁਪਈਆ ਲੈਣਾ ਸਰਕਾਰ ਦੇ ਖਜ਼ਾਨੇ ਚੋਂ, ਤੂੰ ਆ ਕੇ ਕਹਿੰਦਾ ਮੈਨੂੰ ਤੇਤੋਂ ਘਰੇ ਲਿਜਾ ਕੇ ਕਰਾਉਣਾ ਕੀ ਆ?
ਜੀ ਜੀ
ਤੂੰ ਬੰਦੇ ਦਾ ਪੁੱਤ ਬਣ ਕੇ ਸਰਕਾਰ ਦੇ ਖਜ਼ਾਨੇ ਚੋਂ ਢਾਈ ਤਿੰਨ ਲੱਖ ਰੁਪਈਆ ਲੈਣਾ, ਬੰਦੇ ਦਾ ਪੁੱਤ ਬਣ ਕੇ ਜਿਹੜੀ ਦਵਾਈ ਲਿਖੀ ਆ ਉਹ ਸਰਕਾਰ ਨੂੰ ਕਹਿ, ਸਰਕਾਰੇ ਦਵਾਈ ਇਹ ਗਰੀਬ ਲੋਕਾਂ ਨੂੰ ਦੇ, ਗਰੀਬ ਲੋਕਾਂ ਨੇ ਸਰਕਾਰ ਬਣਾਈ ਆ, ਗਰੀਬ ਲੋਕਾਂ ਨੇ, ਗਰੀਬ ਲੋਕਾਂ ਨੂੰ ਚਾਹੀਦੀ ਆ ਦਵਾਈ। ਤੈਨੂੰ ਮਿਲ ਗਈ ਤਨਖਾਹ ਢਾਈ ਤਿੰਨ ਲੱਖ ਰੁਪਈਆ ਕਿਉਂਕਿ ਤੂੰ ਅਮੀਰਾਂ ਦਾ ਕਾਕਾ ਸੀ, ਉਹ ਗਰੀਬਾਂ ਨੇ ਬਣਾਈ ਆ ਸਰਕਾਰ, ਗਰੀਬਾਂ ਨੂੰ ਚਾਹੀਦੀ ਆ ਦਵਾਈ। ਤੂੰ ਘਰੇ ਜਾਣ ਦੀ ਬਜਾਏ ਤੂੰ ਸਰਕਾਰ ਨੂੰ ਕਹਿ ਮੈਂ ਤਾਂ ਕੁਰਸੀ ਤੇ ਬੈਠੂੰਗਾ ਜੇ ਗਰੀਬਾਂ ਨੂੰ ਦਵਾਈ ਦਵੋਗੇ। ਕਹਿਣ ਦਾ ਭਾਵ ਗੱਲ ਨੇੜੇ ਲਾਈਏ ਵੀ ਇੱਥੇ ਭੌਂਕਣ ਦੀ ਆਜ਼ਾਦੀ ਆ। ਫਿਰ ਇਦਾਂ ਹੀ ਅੰਦਰ ਇੱਕ ਛੋਟੀ ਉਮਰ ਤੋਂ ਘੱਟ ਮੁੰਡਾ ਗੁੰਡਾ ਟਾਈਪ, ਉਹ ਕਿਸੇ ਬੁੜੇ ਨੂੰ ਕਹੀ ਜਾਵੇ, ਫਿਰ ਉਹ ਕਹਿੰਦਾ ਮੈਂ ਅੰਦਰ ਜੀ ਪਰਚੀ ਫੜਾਵਾਂ, ਉਹ ਕਹਿੰਦਾ ਨਹੀਂ ਬਾਹਰ ਦੀ ਚੱਲ, ਫਿਰ ਉਹਨੂੰ ਬੈਂਚ ਤੇ ਬਿਠਾਤਾ।
ਕਿਤੇ ਨਾ ਕਿਤੇ ਜਿਹੜੀਆਂ ਸਿਹਤ ਸਹੂਲਤਾਂ ਨੇ ਉਹਨੂੰ ਉਹ ਤੇ ਵੀ ਤੁਸੀਂ ਆਸ਼ੰਕਾ ਜਤਾ ਰਹੇ ਹੋ ਕਿ ਵੀ ਦਵਾਈ ਮਿਲਦੀ ਨਹੀਂ ਅੰਦਰੋਂ, ਤੇ ਜੇ ਦਵਾਈ ਮੰਗਦੇ ਆ ਤਾਂ ਉਹ ਗੁੰਡੇ ਮੂਹਰੇ ਕਰ ਦਿੰਦੇ ਆ।
ਹਾਂ, ਇਹ ਗੁੰਡੇ ਹੀ ਗੁੰਡੇ ਹੀ ਕਹਾਂਗੇ। ਅੱਛਾ, ਆ ਜਿਹੜੀ ਤੁਸੀਂ ਸਿਹਤ ਸਹੂਲਤਾਂ ਤੇ ਹੋਰ ਵੱਡਾ ਸਲੂਟ ਆ ਤੁਹਾਡੇ ਵਿਚਾਰ ਨੂੰ, ਆਹ ਲੈ ਸਿਹਤ ਬੀਮਾ ਦਸ ਲੱਖ, ਉਹ ਸਿਹਤ ਬੀਮਾ ਦਸ ਲੱਖ, ਦਵਾਈ ਅੰਦਰੋਂ ਮਿਲਦੀ ਨਹੀਂ, ਦਸ ਲੱਖ ਬੀਮਾ।
ਜੀ।
ਕਿਉਂ ਯਾਰ ਲੋਕਾਂ ਨੂੰ ਝੂਠ ਬੋਲਦੇ ਹੋ?
ਉਹ ਤਾਂ ਕਹਿੰਦੇ ਆ ਜੀ ਚਾਲੀ ਤਰ੍ਹਾਂ ਦੇ ਟੈਸਟ ਵੀ ਫ੍ਰੀ ਕਰਾਉਂਦੇ ਆ ਅਸੀਂ, ਚਾਲੀ ਤਰ੍ਹਾਂ ਦੇ ਟੈਸਟ ਵੀ ਫ੍ਰੀ ਹੁੰਦੇ ਆ ਆਯੁਸ਼ਮਾਨ ਕੇਂਦਰਾਂ ਦੇ ਵਿੱਚ।
ਹੈਂ, ਉੱਥੇ ਉੱਥੇ ਦਵਾਈ ਪੰਜਾਹ ਪੈਸੇ ਵਾਲੀ ਕੋਈ ਗੋਲੀ ਹੋਵੇ ਉਹ ਮਿਲ ਜਾਂਦੀ ਆ, ਤੇ ਜੇ ਇੱਕ ਸੌ ਪਚਾਸੀ ਦਾ ਪੱਤਾ ਹੋਵੇ ਉਹ ਨਹੀਂ ਮਿਲਦਾ।
ਜੀ, ਬੜੀ ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਦੇਖ ਲਓ
ਹਾਂ, ਉਹ ਨਾ ਮਤਲਬ ਸੱਚਾਈ ਆ।
ਜੀ।
ਬਜ਼ੁਰਗ ਲਿਆਉਂਦਾ ਦੇਖਿਆ, ਬਜ਼ੁਰਗ ਚੈਨਲਾਂ ਤੇ ਬੋਲਦਾ ਦੇਖਿਆ, ਅਸੀਂ ਬਜ਼ੁਰਗ ਨੂੰ ਚੈਨਲਾਂ ਤੇ ਬੋਲਦਾ ਦੇਖਿਆ ਵੀ ਜਿਹੜਾ ਇੱਕ ਸੌ ਪਚਾਸੀ ਦਾ ਪੱਤਾ ਉਹ ਅੰਦਰੋਂ ਨਹੀਂ ਮਿਲਦਾ, ਉਹ ਤਾਂ ਬਾਹਰ ਜਾ ਕੇ ਕਿਸੇ ਮੈਡੀਕਲ ਸਟੋਰ ਤੋਂ ਲਿਆਉਣਾ ਪਊਗਾ।
ਜੀ
ਜਿਹੜਾ ਛਿਆਨਵੇਂ ਦਾ ਪੱਤਾ ਉਹ ਅੰਦਰੋਂ ਨਹੀਂ ਮਿਲਣਾ, ਉਹ ਬਾਹਰੋਂ ਮੈਡੀਕਲ ਸਟੋਰ ਤੋਂ ਲਿਆਉਣਾ ਪਊਗਾ। ਅੰਦਰੋਂ ਤਾਂ ਕੋਈ ਪੈਰਾਸੀਟਾਮੂਲ। ਅੱਛਾ ਲੈ, ਇੱਕ ਬਜ਼ੁਰਗ ਨੂੰ ਇੱਕ ਹੱਡੀਆਂ ਵਾਲੇ ਡਾਕਟਰ ਨੇ ਤੀਹ ਲਿਖਤੀਆਂ, ਦਸ ਦਿਨਾਂ ਦੀ ਤੀਹ, ਜਦ ਕਿ ਇੱਕ ਪੈਰਾਸੀਟਾਮੂਲ ਘੁਮਾ ਦਿੰਦੀ ਆ, ਖਾਜ ਸਿਰ ਸਰੀਰ ਵਿੱਚ ਕਰਨ ਲਾ ਦਿੰਦੀ ਆ।
ਜੀ ਜੀ।
ਤੀਹ ਲਿਖਤੀਆਂ ਵੀ ਦਿਨ ਚ ਤਿੰਨ ਵਾਰੀ, ਸਵੇਰੇ, ਦੁਪਹਿਰ, ਮਤਲਬ ਉਹ ਕੀ ਦਸੰਬਰ ਪੱਚੀ ਚ ਖਤਮ ਹੋ ਜਾਣੀਆਂ ਉਹ, ਜਾਣੀ ਜਿਹੜੀਆਂ ਐਕਸਪਾਇਰ ਹੋਣ ਵਾਲੀਆਂ ਨੇ ਉਹ ਦੇ ਦੇਣੀਆਂ ਨੇ, ਜਿਹੜੀਆਂ ਉੱਥੇ ਮਤਲਬ ਉਹ ਰੱਦੀ ਹੋ ਜਾਣੀਆਂ ਨੇ। ਮਤਲਬ ਇਹੋ ਜਿਹਾ ਕੁਛ ਇਹ ਹੋ ਰਿਹਾ ਪੰਜਾਬ ਸਰਕਾਰ ਦੇ ਵਿੱਚ। ਲੋਕਾਂ ਨਾਲ ਧੋਖਾ ਹੋ ਗਿਆ, ਲੋਕਾਂ ਨਾਲ ਠੱਗੀ ਹੋ ਗਈ। ਲੋਕੀ ਅਕਾਲੀ ਭਾਜਪਾ ਤੋਂ, ਲੋਕੀ ਕਾਂਗਰਸ ਤੋਂ ਦੁਖੀ ਸੀਗੇ, ਇਸ ਕਰਕੇ ਇਹਨਾਂ ਨੇ ਆਹ ਸਰ ਸਰਦਾਰ, ਚਲੋ ਮੁੱਖ ਮੰਤਰੀ ਆ, ਇੰਨਾ ਕਿ ਸ਼ਬਦ ਕਾ ਇੰਨੀ ਕਿ ਇੱਜ਼ਤ ਰੱਖ ਦਿੰਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਰਤ ਲਿਆ।
ਮਾਲੜਾ ਸਾਹਿਬ
ਵਰਤਿਆ ਕਿਹਨਾਂ ਨੇ? ਜੇ ਕਹਿਣ ਤੋਂ ਗੁਰੇਜ਼ ਨਾ ਕਰੀਏ, ਮੋਦੀ ਜੀ ਨੇ, ਸ਼ਾਹ ਜੀ ਨੇ, ਉਹਨਾਂ ਨੇ ਵਰਤਿਆ ਐਵੇਂ।
ਜੀ
ਤੁਸੀਂ ਸਵਾਲ ਨਹੀਂ ਕਰਿਆ, ਸਵਾਲ ਇਹ ਕਰਨਾ ਵੀ ਵਰਤਿਆ ਕਿਵੇਂ ਵਰਤਿਆ ਉਹਨਾਂ ਨੇ।
ਜੀ
ਜਿਵੇਂ ਡਾਕਟਰ ਬੁਖਾਰ ਚੈੱਕ ਕਰਦਾ ਥਰਮਾਮੀਟਰ ਲਾ ਕੇ, ਉਹਨਾਂ ਨੇ ਲੋਕਾਂ ਦਾ ਦਿਮਾਗ ਵਰਖ ਦੇਖ ਲਿਆ ਵੀ ਲੋਕ ਇੰਨੇ ਇਹਦੇ ਨਾਲ ਨੇ।
ਜੀ
ਉਹ ਹੁਣ ਉਹਨਾਂ ਨੇ ਸੁਖਬੀਰ ਬਾਦਲ ਨੂੰ ਅੱਗੇ ਲਿਆਉਣਾ, ਅਕਾਲੀ ਭਾਜਪਾ ਦੀ ਸਰਕਾਰ ਬਣਾਉਣੀ ਆ।
ਜੀ। ਤੁਹਾਨੂੰ ਲੱਗਦਾ ਵੀ ਗੱਠਜੋੜ ਹੋਊਗਾ ਅਕਾਲੀ ਤੇ ਭਾਜਪਾ ਦਾ?
ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇਹਨਾਂ ਦਾ ਗੱਠਜੋੜ ਨਾ ਹੋਵੇ, ਕਿਉਂਕਿ ਆ ਹੁਣ ਨੰਗੇ ਨੰਗੇ ਪੈਰੀ, ਨੰਗੇ ਨੰਗੇ ਪੈਰੀ, ਜਿਵੇਂ ਅਕਬਰ ਗਿਆ ਸੀ ਨਾ ਕਿਸੇ ਮਾਤਾ ਦੇ ਨੰਗੇ ਨੰਗੇ ਪੈਰੀ, ਕਹਿੰਦੇ ਸੁਖਬੀਰ ਭੱਜਿਆ ਫਿਰਦਾ ਸੀ ਖੇਤਾਂ ਦੇ ਵਿੱਚ ਮੀਂਹ ਦੇ ਵਿੱਚ।
ਜੀ। ਦੇਖੋ, ਹਾਂ, ਸੁਖਬੀਰ ਬਾਦਲ ਸਾਹਿਬ ਨੂੰ ਪੁੱਛਿਆ ਗਿਆ ਸੀ ਕਿ ਵੀ ਗੱਠਜੋੜ ਹੋਊਗਾ, ਉਹ ਕਹਿੰਦੇ ਕਦੇ ਵੀ ਨਹੀਂ ਹੋ ਸਕਦਾ।
ਹਾਂਜੀ, ਕੌਣ ਕਹਿੰਦਾ?
ਸੁਖਬੀਰ ਬਾਦਲ, ਇਹ ਜਿਮਨੀ ਚੋਣਾਂ ਦੇ ਵਿੱਚ ਬਿਆਨ ਆਇਆ ਸੀ ਤਰਨ ਤਾਰਨ।
ਦੇਖੋ, ਕੈਪਟਨ ਸਾਹਿਬ ਦਾ ਅਸੀਂ, ਕੈਪਟਨ ਸਾਹਿਬ ਬਹੁਤ ਸਿਆਣੀ ਉਮਰ ਦੇ ਨੇ, ਬਹੁਤ ਸੁਲਝੇ ਹੋਏ ਨੇ, ਰਜਵਾੜਾ ਸ਼ਾਹੀ ਦੇ ਵਿੱਚੋਂ ਸਿਆਸੀ ਆਗੂ ਨੇ, ਰਜਵਾੜਾ ਸ਼ਾਹੀ ਦੇ, ਮਤਲਬ ਰਾਜੇ ਭੁਪਿੰਦਰ ਸਿੰਘ ਦੇ ਸਕੇ ਪੋਤੇ ਨੇ।
ਜੀ ਜੀ ਜੀ।
ਮਤਲਬ ਉਹ ਗਲਤ ਗੱਲ ਨਹੀਂ ਕਹਿੰਦੇ। ਉਹ ਕਹਿੰਦੇ ਮਤਲਬ ਹੋ ਸਕਦਾ ਸਾਡਾ ਅਕਾਲੀਆਂ ਨਾਲ ਗੱਠ ਜੋੜ ਹੋਵੇ, ਪਰ ਸਾਡਾ ਇੰਨਾ ਵੀ ਲੱਗਦਾ ਵੀ ਅਸੀਂ ਆਪਦੇ ਬਲ ਬੂਤੇ ਤੇ ਜਿੱਤਾਂਗੇ, ਵੀ ਹੋ ਸਕਦਾ ਫਿਰ ਨਾ ਵੀ ਸਾਡਾ ਗੱਠ ਜੋੜ ਹੋਵੇ, ਕਿਉਂਕਿ ਇਹਨਾਂ ਨੇ ਭਗਵੰਤ ਮਾਨ ਨੂੰ ਵਰਤ ਲਿਆ, ਉਹਨੂੰ ਬ- ਲੈਣ ਦਾ ਬਾਨਵੇਂ ਸੀਟਾਂ ਮਿਲ ਗਈਆਂ। ਬਾਨਵੇਂ ਦੇ ਵਿੱਚੋਂ ਇਹਨਾਂ ਨੂੰ ਚਾਹੀਦੀਆਂ ਨੇ ਇੱਕ ਸੌ ਸਤਾਰਾਂ, ਇਹਨਾਂ ਨੂੰ ਉਨਾਹਠ ਸੀਟਾਂ ਚਾਹੀਦੀਆਂ ਨੇ। ਬਾਨਵੇਂ ਦੇ ਵਿੱਚੋਂ ਉਨਾਹਠ ਸੀਟਾਂ ਕੱਢੀਆਂ ਪਈਆਂ ਨੇ। ਉਹ ਮੋਦੀ ਜੀ ਤੇ ਸ਼ਾਹ ਜੀ ਨੇ ਅਕਾਲੀ ਭਾਜਪਾ ਸਰਕਾਰ ਬਣਾਉਣੀ ਆ, ਤੇ ਭਾਜਪਾ ਦਾ ਬਣੂਗਾ ਡਿਪਟੀ ਮੁੱਖ ਮੰਤਰੀ, ਭਾਜਪਾ ਦਾ ਡਿਪਟੀ ਮੁੱਖ ਮੰਤਰੀ, ਤੇ ਸੁਖਬੀਰ ਤੇ ਅਸੀਂ ਸਿੱਧੀ ਮੋਹਰ ਲਾ ਦਿੰਨੇ ਆ, ਸੁਖਬੀਰ ਬਣੂਗਾ ਮੁੱਖ ਮੰਤਰੀ ਆਉਣ ਵਾਲਾ।
ਇਹ ਸਨ ਮੇਰੇ ਨਾਲ ਲੁਧਿਆਣਾ ਦੇ ਸਮਾਜ ਸੇਵੀ ਜਾਂ ਪੰਜਾਬ ਦੇ ਰਾਖੇ ਕਹਿ ਲਓ, ਵੀ ਇਹ ਕਹਿੰਦੇ ਨੇ ਵੀ ਸਰਕਾਰ ਕੋਈ ਵੀ ਨਹੀਂ ਚੰਗੀ ਹੁੰਦੀ, ਚਾਹੇ ਕਾਂਗਰਸ ਆ ਜਾਵੇ, ਚਾਹੇ ਅਕਾਲੀ ਆ ਜਾਣ, ਚਾਹੇ ਆਮ ਵਾਲੇ ਆ ਜਾਣ, ਬਈ ਸਾਨੂੰ ਸਰਕਾਰ ਉਹ ਚਾਹੀਦੀ ਹੈ ਜਿੱਥੇ ਲੋਕਾਂ ਦਾ ਭਲਾ ਹੋ ਸਕੇ, ਵੀ ਜਿਹੜੇ ਬੇਰੋਜ਼ਗਾਰ ਨੇ ਉਹਨਾਂ ਨੂੰ ਨੌਕਰੀਆਂ ਮਿਲਣ, ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਰਹਿਤ ਹੋਵੇ।
ਟਿਊ ਕਰਦੇ।
ਹੋਰ ਵਧੇਰੇ ਅਪਡੇਟ ਲਈ ਜੁੜੇ ਰਹੋ S M Z News ਦੇ ਨਾਲ।